ਹਾਂਜੀ ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੀ ਵੀਡੀਓ 'ਚ ਗੱਲ ਕਰਨੀ ਆਪਾਂ ਕਣਕ ਬਾਰੇ, ਜੋ ਕਿ ਆਪਣੀ ਕਣਕ ਹੈ ਜਿਹੜੀ ਇਹ 60 ਤੋਂ 70 ਦਿਨਾਂ ਦੇ ਵਿਚਕਾਰ ਪਹੁੰਚ ਚੁੱਕੀ ਹੈ। ਤੇ ਹੁਣ ਆਪਾਂ ਇਹਦੇ ਉੱਪਰ ਕਿਹੜੀਆਂ ਗਲਤੀਆਂ ਨਹੀਂ ਕਰਨੀਆਂ ਤੇ ਕਿਹੜੀਆਂ ਖਾਦ ਜਾਂ ਕੋਈ ਸਪਰੇਅ, NPK ਵਗੈਰਾ ਜਾਂ ਕੀ ਕੁਛ ਕਰ ਸਕਦੇ ਆ 60 ਤੋਂ 70 ਦਿਨਾਂ ਦੀ ਕਣਕ ਵਿੱਚ, ਉਹਦੇ ਬਾਰੇ ਗੱਲਬਾਤ ਸ਼ੁਰੂ ਕਰਾਂਗੇ। ਗੱਲਬਾਤ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਆਪਣੇ YouTube channel Jass Farmer ਤੇ ਸਵਾਗਤ ਕੀਤਾ ਜਾਂਦਾ। ਜਿਹੜੇ ਨਵੇਂ ਕਿਸਾਨ ਭਰਾਵਾਂ ਨੇ ਹਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ ਤੇ ਬੈਲ ਵਾਲੇ ਬਟਨ ਨਾਲ ਨੋਟੀਫਿਕੇਸ਼ਨ ਔਨ ਕਰ ਲਿਓ, ਤਾਂ ਜੋ ਕਿ ਤੁਹਾਡੇ ਤੱਕ ਆਪਣੀ ਹਰ ਇੱਕ ਆਉਣ ਵਾਲੀ ਵੀਡੀਓ ਦੀ ਸਹੀ ਸਮੇਂ ਸਿਰ ਜਾਣਕਾਰੀ ਮਿਲ ਸਕੇ। ਤਾਂ ਕਿਸਾਨ ਭਰਾਵੋ, ਜਿਹੜੀ ਤੁਸੀਂ ਵੀਡੀਓ ਦੇ ਵਿੱਚ ਕਣਕ ਦੇਖ ਰਹੇ ਹੋ, ਇਹ ਆਪਣੀ DBW 327 ਆ ਤੇ ਜੋ ਕਿ ਆਪਦੇ ਅੱਜ ਇਹ 60 ਤੋਂ 70 ਦਿਨ ਦੇ ਵਿਚਕਾਰ ਚੱਲ ਰਹੀ ਹੈ, ਜਾਣੀ ਕਿ 1 ਨਵੰਬਰ ਨੂੰ ਬੀਜੀ ਸੀ ਤੇ ਅੱਜ 8 ਤਰੀਕ ਹੋ ਗਈ, 8 ਜਨਵਰੀ, ਤੇ 68 ਕੁ ਦਿਨਾਂ ਦੀ ਕਣਕ ਇਹ ਹੋ ਚੁੱਕੀ ਹੈ। ਤੇ ਇਹਨੂੰ ਪਹਿਲਾ ਪਾਣੀ ਲੱਗ ਚੁੱਕਿਆ ਤੇ ਯੂਰੀਆ ਇਹਦੀ 55 ਕੁ ਦਿਨਾਂ ਤੇ ਕੰਪਲੀਟ ਕਰਤੀ ਸੀ ਆਪਾਂ। ਤਾਂ ਹੁਣ ਜਿਹੜਾ ਸਮਾਂ ਚੱਲ ਰਿਹਾ ਕਣਕ ਦੇ ਵਿੱਚ, ਪਹਿਲਾਂ ਗਲਤੀਆਂ ਬਾਰੇ ਗੱਲ ਕਰੀਏ ਕਿ ਕਿਹੜੀਆਂ ਗਲਤੀਆਂ ਨਹੀਂ ਕਰਨੀਆਂ ਕਣਕ। ਕਿਸਾਨ ਭਰਾਵੋ, ਇੱਕ ਤਾਂ ਪਹਿਲੀ ਗੱਲ ਤਾਂ ਇਹ, ਜੇ ਤੁਸੀਂ ਮੰਨ ਲਓ ਇਸ ਤੋਂ ਪਹਿਲਾਂ ਕੋਈ ਹਰਬੀਸਾਈਡ ਦਵਾਈ ਵਰਤ ਚੁੱਕੇ ਹੋ, ਕੋਈ 2,4-D, ਐਲਗ੍ਰਿਪ ਜਾਂ ਗੁੱਲੀ ਡੰਡੇ ਲਈ ਕੋਈ ਵੀ 40 ਕੁ ਦਿਨਾਂ ਤੇ, ਤਾਂ ਸਹੀ ਹੈ। ਉਸ ਤੋਂ ਬਾਅਦ ਜੇ ਤੁਹਾਡੇ ਗੁੱਲੀ ਡੰਡਾ ਫੇਰ ਵੀ ਦਿਖ ਰਿਹਾ, ਜੇ ਤੁਸੀਂ ਹੁਣ 55, 60, 70 ਦਿਨਾਂ ਦੀ ਕਣਕ ਦੇ ਉੱਪਰ ਕੋਈ ਵੀ ਨਦੀਨ ਨਾਸ਼ਕ ਛਿੜਕੋਗੇ, ਕੋਈ ਵੀ ਨਦੀਨ ਨੂੰ ਕੰਟਰੋਲ ਕਰਨ ਵਾਲੀ ਕੋਈ ਵੀ ਦਵਾਈ, ਤਾਂ ਤੁਹਾਡਾ ਨੁਕਸਾਨ ਹੋਊਗਾ। ਕਿਉਂਕਿ ਮੈਂ ਕਾਫੀ ਵੀਡੀਓ ਵੇਖੀਆਂ, ਕਾਫੀ ਜਗ੍ਹਾ ਤੋਂ ਕਾਲ ਵੀ ਆਈਆਂ, ਜਾਣਕਾਰੀ ਮਿਲੀ ਹੈ ਕਿ ਇੱਕ ਅੰਬਰੀਬਾ ਦਵਾਈ ਜਿਹੜੀ ਨਵੀਂ ਚੱਲੀ ਸੀ ਤੇ ਉਸ ਦਵਾਈ ਦੇ ਬਹੁਤ ਬੈਡ ਰਿਜ਼ਲਟ ਆਏ ਨੇ, ਕਾਫੀ ਜ਼ਿਮੀਂਦਾਰਾਂ ਦੀ ਕਣਕ ਦਾ ਨੁਕਸਾਨ ਹੋਇਆ। ਤਾਂ ਉਹਦੇ ਵਿੱਚ ਗਲਤੀ ਜ਼ਿਮੀਂਦਾਰ ਦੀ ਵੀ ਲਾ ਲਓ ਤੇ ਕੰਪਨੀ ਦੀ ਵੀ ਲਾ ਲਓ, ਕਿਉਂਕਿ ਕੰਪਨੀ ਸਿਰਫ ਐਡਵਰਟਾਈਜ਼ਮੈਂਟ ਕਰਾ ਰਹੀ ਹੈ ਤੇ ਜਿਹੜੇ ਫੀਡਬੈਕ ਹੈ ਬੈਕ ਦੁਬਾਰੋਂ ਉਹ ਜ਼ਿਮੀਂਦਾਰਾਂ ਤੋਂ ਨਹੀਂ ਲੈ ਰਹੀ। ਤਾਂ ਜਿੰਨੇ ਕੁ ਮੇਰੇ ਟੱਚ ਦੇ ਵਿੱਚ ਕਿਸਾਨ ਭਰਾਵਾਂ ਨੇ ਕੀਤੀ ਹੈ ਅਮਰੀਬਾ FMC ਦੀ, ਤੇ ਉਹਨਾਂ ਦੀ ਹੀ ਕਣਕ ਦੇ ਉੱਪਰ ਉਹਨੇ ਇਫੈਕਟ ਪਾਇਆ। ਚਲੋ ਮੰਨਦੇ ਹਾਂ ਕਣਕ ਬਾਅਦ ਚ ਠੀਕ ਹੋ ਜੂ, ਸਾਰਾ ਕੁਝ ਹੋ ਜੂ, ਪਰ ਜਿਹੜੀ ਕਣਕ 60-70 ਦਿਨਾਂ ਦੇ ਆ ਕੇ ਆਪਦਾ ਕੰਮ ਰੋਕਦੀ ਹੈ, ਵਾਧਾ ਵਿਕਾਸ ਰੋਕਦੀ ਹੈ, ਜੇ ਆਪਾਂ ਆਖੀਏ ਉਹ ਚਮਤਕਾਰ ਜਾਂ ਲੂਈਸਨ ਵਾਲਾ ਕੰਮ ਕਰ ਦੂਗੀ ਦਵਾਈ, ਉਹ ਨਹੀਂ ਕਰਦੀਆਂ। ਉਹਨਾਂ ਨੇ ਕਲੋਰੋਫਿਲ ਘਟਾ ਦੇਣਾ। ਮੇਨ ਕਾਰਨ ਕੀ ਹੈ, 60-70 ਦਿਨਾਂ ਦੀ ਕਣਕ ਦੇ ਵਿੱਚ ਜਿਹੜਾ ਬੱਲੀ ਦਾ ਨਿਰਮਾਣ ਛਿੱਟੇ ਦਾ ਹੋਣਾ ਸ਼ੁਰੂ ਹੋ ਜਾਂਦਾ ਤੇ ਉਹਦੇ ਵਿੱਚ ਦਾਣੇ ਘੱਟ ਭਰਨੇ ਆ, ਬਾਅਦ ਦੇ ਵਿੱਚ ਬੜੀਆਂ ਦਿੱਕਤਾਂ ਆਉਂਦੀਆਂ। ਇਸ ਕਰਕੇ ਜੇ ਤਾਂ ਤੁਸੀਂ ਗੁੱਲੀ ਡੰਡਾ ਕੰਟਰੋਲ ਇਸ ਤੋਂ ਪਹਿਲਾਂ ਪਹਿਲਾਂ ਕਰ ਲਿਆ, 60 ਦਿਨਾਂ ਤੋਂ ਪਹਿਲਾਂ ਪਹਿਲਾਂ, ਤਾਂ ਠੀਕ ਹੈ। ਤਾਂ ਹੁਣ ਕਿਸਾਨ ਭਰਾਵਾਂ ਦਾ ਜੇ ਕਿਸੇ ਦੀ ਕਿਸੇ ਮੌਸਮ ਕਾਰਨ ਜਾਂ ਕਿਸੇ ਕਾਰਨ ਵੀ ਲੇਟ ਹੋ ਗਏ, ਤਾਂ ਉਹ ਕਣਕ ਦੇ ਵਿੱਚ ਹੁਣ ਕੋਈ ਵੀ ਨਦੀਨਨਾਸ਼ਕ ਨਾ ਕਰਨ। ਤੇ ਨੰਬਰ 2 ਤੇ ਗੱਲ, ਜੇ ਚਲੋ ਤੁਸੀਂ ਨਦੀਨਨਾਸ਼ਕ ਕਰਕੇ ਤੁਹਾਡੀ ਕਣਕ ਰੁਕ ਗਈ, ਉੱਤੋਂ ਪੀਲਾਪਨ ਆ ਗਿਆ ਜਾਂ ਭਾਰਾ ਪਾਣੀ ਲੱਗਿਆ ਹੋਇਆ ਸੀ ਜਾਂ 2,4-D ਦੇ ਵਿੱਚ ਕੋਈ ਦਵਾਈ ਗਲਤ ਮਿਕਸ ਹੋ ਗਈ, ਕਿਸੇ ਵੀ ਕਾਰਨ ਜੇ ਤੁਹਾਡੀ ਕਣਕ ਪੀਲੀ ਹੋ ਗਈ, ਤਾਂ ਤੁਸੀਂ ਉਹਦੇ ਵਿੱਚ ਯੂਰੀਆ ਤੇ ਮੈਗਜ਼ੀਨ ਇਸੇ ਦੀ ਸਪਰੇਅ ਕਰਨੀ ਆ ਮੇਨ ਪਹਿਲ ਦੇ ਆਧਾਰ ਤੇ। ਮੈਗਜ਼ੀਨ ਯੂਰੀਆ ਤੁਸੀਂ 5 ਤੋਂ 7 ਕਿਲੋ ਵੀ ਕਰ ਸਕਦੇ ਹੋ, ਬਾਕੀ ਜਿੱਡੀ ਤੁਹਾਨੂੰ ਠੀਕ ਲੱਗਦੀ ਹੈ। ਪਾਊਡਰ ਵਾਲੀ ਨਾ ਹੋਵੇ, ਯੂਰੀਆ 'ਚ ਪਾਊਡਰ ਨਾ ਹੋਵੇ, ਸਾਫ਼ ਸੁਥਰੀ ਯੂਰੀਆ, ਦਾਣੇਦਾਰ ਬਰੀਕ ਯੂਰੀਆ, ਬਰੀਕ ਯੂਰੀਆ, ਪਾਊਡਰ ਵਾਲੀ ਨਾ ਹੋਵੇ, ਤੇ ਉਹਦੀ ਸਪਰੇਅ ਤੁਸੀਂ ਮੈਗਨੀਜ਼ 1 ਕਿਲੋ ਮੈਗਨੀਜ਼ ਤੇ ਮਤਲਬ ਜਿੰਨਾ ਕੁ ਤੁਸੀਂ ਪਾਣੀ ਲਾਉਣਾ, ਜੇ 200 ਲੀਟਰ ਪਾਣੀ ਲਾ ਦੋਗੇ ਤਾਂ ਕਿਲੋ ਵੀ ਵਰਤ ਸਕਦੇ ਹੋ ਮੈਗਨੀਜ਼, ਜੇ 100-150 ਲੀਟਰ ਲਾਉਣਾ ਤਾਂ ਅੱਧਾ ਕਿਲੋ ਵੀ ਬਹੁਤ ਆ। ਤਾਂ ਤੁਸੀਂ ਜੇ ਤੁਹਾਡੀ ਦਵਾਈ ਨਾਲ ਕਣਕ ਰੁਕ ਚੁੱਕੀ ਹੈ ਕੱਖਾਂ ਵਾਲੀ ਨਾਲ, ਤਾਂ ਤੁਸੀਂ ਇਸ ਚੀਜ਼ ਨਾਲ ਆਪਦੀ ਕਣਕ ਦਾ ਹੱਲ ਕਰ ਸਕਦੇ ਹੋ। ਤਾਂ ਹੁਣ ਗੱਲ ਕਰੀਏ ਕਣਕ ਦੇ ਵਿੱਚ 60-70 ਦਿਨਾਂ ਦੀ ਕਣਕ ਹੋ ਗਈ, ਜੇ ਤਾਂ ਤੁਹਾਡੀ ਕਣਕ ਦਾ ਫੁਟਾਰਾ, ਹਾਈਟ ਸਾਰਾ ਕੁਝ ਓਕੇ ਆ, ਤਾਂ ਤੁਹਾਨੂੰ ਕੁਝ ਵੀ ਕਰਨ ਦੀ ਲੋੜ ਨਹੀਂ। ਤਾਂ ਕਿਸਾਨ ਭਰਾਵੋ, ਪਹਿਲੀ ਗੱਲ ਤਾਂ ਇਹ, ਇਸ ਵਾਰ ਕਣਕ ਦਾ ਜਿਹੜਾ ਸੀਜ਼ਨ ਚੱਲ ਰਿਹਾ, ਮੌਸਮ ਬਹੁਤ ਸੋਹਣਾ ਰਿਹਾ, ਕਣਕ ਹਾਈਟ, ਹੁਣ ਇਹ ਕਣਕ ਹੈ, ਇਹ ਫੁੱਲ ਹਾਈਟ 'ਚ ਹੈ, ਫੁੱਲ ਗਰੋਥ ਹੈ ਇਸ ਕਣਕ ਦੀ। ਤੇ ਹੁਣ ਜੇ ਇਹਦੇ ਉੱਤੇ ਆਪਾਂ ਇਹਨੂੰ ਹੋਰ ਵਧਾਉਣ ਲਈ ਕੋਈ ਜਿਬਰੈਲਿਕ ਐਸਿਡ ਜਾਂ ਕੋਈ ਹੋਰ ਗਰੋਥ ਪ੍ਰਮੋਟਰ ਦੀ ਸਪਰੇਅ ਕਰਾਂਗੇ, ਤਾਂ ਇਹ ਆਪਾਂ ਬਹੁਤ ਵੱਡੀ ਗਲਤੀ ਕਰਾਂਗੇ, ਕਿਉਂਕਿ ਅਖੀਰ ਦੇ ਵਿੱਚ ਆ ਕੇ ਕਣਕ ਨੇ ਡਿੱਗਣਾ, ਤਾਂ ਡਿੱਗੀਆਂ ਹੋਈਆਂ ਕਣਕਾਂ ਕਦੇ ਝਾੜ ਨਹੀਂ ਦਿੰਦੀਆਂ, ਨੁਕਸਾਨ ਹੀ ਹੁੰਦਾ। ਤਾਂ ਇਸ ਕਰਕੇ ਜੇ ਤੁਸੀਂ ਆਪਦੀ, ਪਹਿਲੀ ਗੱਲ ਤਾਂ ਜੇ ਤੁਹਾਡੀ ਕਣਕ ਓਕੇ, ਕਿਉਂ ਫਾਲਤੂ ਦੇ ਖਰਚੇ ਕਰਨੇ ਆ? ਬਾਕੀ ਜੇ ਤੁਸੀਂ ਕਰਨਾ ਚਾਹੁੰਦੇ ਹੋ, ਬਾਕੀ ਜੇ ਤੁਸੀਂ ਖਰਚਾ ਕਰਨਾ ਚਾਹੁੰਦੇ ਹੋ, ਨਹੀਂ ਰਹਿ ਸਕਦੇ, ਤਾਂ ਤੁਸੀਂ ਸਿਰਫ ਔਰ ਸਿਰਫ ਇਸ ਟਾਈਮ 55-60 ਦਿਨਾਂ, 60-70 ਦਿਨਾਂ ਦੀ ਕਣਕ ਦੇ ਉੱਪਰ ਤੁਸੀਂ ਦਵਾਈ ਛਿੜਕ, ਸੌਰੀ, NPK ਦਾ ਸਹਾਰਾ ਲੈ ਸਕਦੇ। ਆਪਾਂ 0-52-34 ਕਰ ਸਕਦੇ ਹਾਂ, 19-19 ਆਉਂਦਾ, 0-52-34 ਨਾਲ ਯੂਰੀਆ ਪਾ ਕੇ ਕਰ ਸਕਦੇ ਹਾਂ। ਤਾਂ ਇਸ ਸਟੇਜ ਦੇ ਉੱਪਰ ਮੇਨ ਕੰਮ ਕੀ ਦਾਣਿਆਂ ਦਾ। ਪਹਿਲੀ ਗੱਲ ਮੈਂ ਤਾਂ ਇਹੀ ਕਹਿਣਾ ਵੀ ਜੇ ਕਣਕ ਤੁਹਾਡੀ ਓਕੇ ਆ ਤਾਂ ਉਹਨੂੰ ਡਿਸਟਰਬ ਨਾ ਕਰੋ, ਐਵੇਂ ਖੇਤ 'ਚ ਵੜਨ ਦਾ ਕੀ ਫਾਇਦਾ, ਪਹਿਲਾਂ ਮੌਸਮ ਖੁੱਲ੍ਹਣ ਦਿਓ। ਤੇ ਹਜੇ ਤੱਕ ਕਿਸਾਨ ਭਰਾ ਆਪਾਂ ਦੂਜਾ ਪਾਣੀ ਦੀਆਂ ਤਿਆਰੀਆਂ 'ਚ ਆ। ਜੋ ਕਿਸਾਨ ਵੀਰ ਲਾ ਚੁੱਕੇ ਆ, ਚਲੋ ਉਹ ਤਾਂ ਠੀਕ ਹੈ, ਬਾਕੀ ਜਿਹੜੇ ਕਿਸਾਨ ਵੀਰਾਂ ਨੇ ਹਜੇ ਤੱਕ ਦੂਸਰਾ ਪਾਣੀ ਨਹੀਂ ਲਾਇਆ ਤਾਂ ਉਹ ਕੁਛ ਟਾਈਮ ਵੇਟ ਕਰ ਲਓ, ਜਿਵੇਂ ਲੋਹੜੀ ਤੱਕ 13 ਤਰੀਕ ਤੱਕ ਮੌਸਮ ਖੁੱਲ੍ਹ ਸਕਦਾ ਅੱਗੇ। ਜਿਵੇਂ ਮੌਸਮ ਖੁੱਲ੍ਹਦਾ ਤਾਂ ਆਪਾਂ ਪਾਣੀ ਲਾ ਸਕਦੇ ਹਾਂ ਖੇਤ ਨੂੰ, ਕਿਉਂਕਿ ਹੁਣ ਉੱਪਰ ਮੌਸਮ ਦੇ ਵਿੱਚ ਵੀ ਨਮੀ ਬਹੁਤ ਆ, ਬਹੁਤ ਜ਼ਿਆਦਾ। ਤੇ ਜੇ ਆਪਾਂ ਜ਼ਮੀਨ ਦੇ ਵਿੱਚ ਵੀ ਨਮੀ ਆ ਗਈ ਤਾਂ ਆਪਣੀ ਕਿਸਾਨ ਭਰਾਵੋ ਜਿਹੜੀ ਕਣਕ ਹੈ ਉਹਦਾ ਵਾਧਾ ਵਿਕਾਸ ਰੁਕ ਜਾਣਾ ਤੇ ਉਹਦੇ ਪੱਤੇ ਪੀਲੇ ਪੈ ਜਾਣੇ। ਤਾਂ ਹੁਣ ਜੇ ਤੁਸੀਂ ਆਖੋ ਤੁਹਾਡੇ ਖੇਤ ਦੇ ਵਿੱਚ ਆਹ ਨੋਕਾਂ ਜਿਹੀਆਂ ਇੱਕ ਪੀਲੀਆਂ ਪੈਣ ਦਾ ਸਮੱਸਿਆ ਆ ਰਹੀ ਹੈ, ਐਵੇਂ ਉੱਤੋਂ ਟਿੱਪਾਂ 2-2.5 ਇੰਚ ਟਿੱਪ ਜਿਹੜੀ ਇਹ ਪੀਲੀ ਪੈ ਚੁੱਕੀ ਹੈ। ਇਹਦੇ ਦੋ ਤਿੰਨ ਕਾਰਨ ਹੁੰਦੇ ਆ। ਇੱਕ ਤਾਂ ਜੇ ਤੁਸੀਂ ਕੋਈ 2,4-D ਵਗੈਰਾ ਵਰਤੀ ਹੈ, ਉਹਦੇ ਨਾਲ ਨੋਕਾਂ ਪੀਲੀਆਂ ਦਿਖਾ ਸਕਦੀ ਹੈ ਇਹ, ਜਿਵੇਂ ਮੌਸਮ ਖਰਾਬ ਹੋਣ ਨਾਲ। ਤੇ ਨੰਬਰ 2 ਤੇ ਇਹ ਮੌਸਮ ਦਾ ਵੀ ਕਾਰਨ ਹੈ, ਜਿਵੇਂ ਠੰਡ ਵਧੀਆ ਤਾਂ ਇਹ ਸਟ੍ਰੈਸ ਚਲੀ ਗਈ ਕਣਕ, ਉਹਦੇ ਕਰਕੇ ਉੱਪਰੋਂ ਨੋਕਾਂ ਪੀਲੀਆਂ ਹੋ ਗਿਆ, ਜਿਹਦੇ ਕਰਕੇ ਕਿ ਆਪਾਂ ਨੂੰ ਘਬਰਾਉਣ ਦੀ ਜ਼ਰੂਰਤ ਨਹੀਂ। ਜੇ ਕਿਸੇ ਕਿਸਾਨ ਵੀਰ ਨੇ ਦੂਜਾ ਪਾਣੀ ਲਾਤਾ ਸੀ ਤੇ ਉਸ ਤੋਂ ਬਾਅਦ ਮੌਸਮ ਮੰਨ ਲਓ ਸਿੱਲਾ ਹੋ ਗਿਆ, ਸਿੱਲਾ ਹੋਣ ਦੇ ਕਾਰਨ ਇਹ ਨੋਕਾਂ ਕਣਕ, ਕਿਉਂਕਿ ਉੱਪਰੋਂ ਥੱਲੋਂ ਜ਼ਮੀਨ ਗਿੱਲੀ ਹੋ ਗਈ, ਉੱਪਰੋਂ ਆਸਮਾਨ ਦੇ ਵਿੱਚੋਂ ਵੀ ਮੌਸਮ ਦੇ ਵਿੱਚ ਵੀ ਬਹੁਤ ਜ਼ਿਆਦਾ ਨਮੀ ਆ, ਉਹਦੇ ਕਰਕੇ ਇਹ ਸਟ੍ਰੈਸ 'ਚ ਆਈ ਹੋਈ ਕਣਕ ਹੈ। ਇਹ ਜਿਵੇਂ ਧੁੱਪਾਂ ਲੱਗਣੀਆਂ, ਇਹ ਸੈੱਟ ਹੋ ਜਾਣੀ। ਇਹਦੇ ਨਾਲ ਕੋਈ ਬਹੁਤਾ ਫਾਇਦਾ ਨਹੀਂ ਕੋਈ। ਇਹ ਉਸ ਖੇਤਾਂ ਦੇ ਵਿੱਚ ਵੀ ਆ ਰਹੀ ਹੈ ਜਿੱਥੇ ਆਪਾਂ ਤੱਤਾਂ ਵਾਲੀ ਸਪਰੇਅ ਕਰਤੀ ਸੀ। ਇਹ ਤੱਤਾਂ ਨਾਲ ਇਹਦਾ ਕੋਈ ਲੈਣਾ ਦੇਣਾ ਹੀ ਨਹੀਂ ਮੰਨ ਲਓ, ਇਹ ਤਾਂ ਇੱਕ ਮੌਸਮ ਦੀ ਮਾਰ ਹੈ। ਤੇ ਮੌਸਮ ਕਰਕੇ ਜਿਵੇਂ ਮੌਸਮ ਅਚਾਨਕ ਚੇਂਜ ਹੋਇਆ ਤਾਂ ਇਹ ਕਣਕ ਨੇ ਉੱਪਰੋਂ ਆਪਦੀਆਂ ਨੋਕਾਂ ਸਟ੍ਰੈਸ 'ਚ ਆ ਗਈਆਂ, ਜਿਹਦੇ ਕਰਕੇ ਇਹ ਕਣਕ ਉੱਪਰੋਂ ਨੋਕਾਂ ਪੀਲੀਆਂ ਪੈ ਗਈਆਂ। ਤਾਂ ਕਿਸਾਨ ਭਰਾਵੋ, ਜਿਹੜੀ 60-70 ਦਿਨਾਂ ਦੀ ਕਣਕ ਹੈ, ਉਹਦੇ ਵਿੱਚ ਹੁਣ ਕੁਛ ਬਹੁਤਾ ਕਰਨ ਦੀ ਜ਼ਰੂਰਤ ਨਹੀਂ ਹੈ। ਐਵੇਂ ਕੰਪਨੀ ਵਾਲਿਆਂ ਪਿੱਛੇ ਲੱਗ ਕੇ ਕੋਈ ਸਪਰੇਆਂ ਕਰੀ ਜਾਓ, ਗਰੋਥ ਪ੍ਰਮੋਟਰ ਜਾਂ ਹੋਰ। ਹਾਂ, ਜੇ ਤੁਹਾਡੀ ਕਣਕ ਡੰਡੀ ਚੜ੍ਹਨ ਲੱਗੀ, ਵੈਸੇ ਤਾਂ ਚੜ੍ਹਦੀ ਨਹੀਂ ਕਿਉਂਕਿ ਮੌਸਮ ਵਧੀਆ ਕਣਕ ਦੇ ਅਨੁਕੂਲ ਆ, ਵਧੀਆ ਮੰਨ ਲਓ ਠੰਡ ਹੈ ਤੇ ਜਿੰਨੀ ਕੁ ਚਾਹੀਦੀ ਹੈ ਕਣਕ ਨੂੰ ਉਨੀ ਕੁ ਹੈਗੀ। ਜੇ ਚੜ੍ਹਦੀ ਹੈ ਤਾਂ ਆਪਣੇ ਕੋਲ ਉਹੀ ਤਰੀਕੇ ਹੈਗੇ, 15-20 ਕਿਲੋ ਯੂਰੀਆ ਫਾਲਤੂ ਪਾ ਸਕਦੇ ਆਪਾਂ ਤੇ ਜਾਂ ਫਿਰ ਯੂਰੀਆ ਦੀ ਸਪਰੇਅ ਕਰ ਸਕਦੇ ਹਾਂ। 5-4 ਕਿਲੋ ਸਪਰੇਅ ਤਾਂ ਕਰ ਹੀ ਸਕਦੇ, ਇਹਦਾ ਤਾਂ ਕੋਈ ਨੁਕਸਾਨ ਹੀ ਨਹੀਂ। ਤੇ ਬਾਕੀ ਝਾੜ ਦੀ ਗੱਲ ਕਰੀਏ, ਝਾੜ ਹੁੰਦਾ ਮੌਸਮ 'ਤੇ ਡਿਪੈਂਡ, ਇਸ ਕਰਕੇ ਤੁਹਾਡੀ ਕਣਕ ਨੂੰ ਕੁਝ ਵੀ ਕਰਨ ਦੀ ਜ਼ਰੂਰਤ ਨਹੀਂ। ਆਪਦੀ ਰੇਹ ਸਪਰੇਅ ਖਾਦ ਖੁਰਾਕ ਪੂਰੀ ਕਰੋ, ਜਿਹੜੇ ਮੇਨ ਮੁੱਖ ਤੱਤ ਨੇ। ਐਵੇਂ ਫਾਲਤੂ ਐਸਿਡ, ਜਰਵੈਲਿਕ ਐਸਿਡ ਜਾਂ ਕੋਈ ਥੱਲੇ ਫੁਟਾਰ ਵਾਲੀ ਜਾਂ ਕੁਛ ਹੋਰ ਵਰਤਣ ਦੀ ਜ਼ਰੂਰਤ ਨਹੀਂ, ਕਿਉਂਕਿ ਕੰਪਨੀਆਂ ਨੇ ਪ੍ਰੋਡਕਟ ਵੇਚਣੇ ਆ, ਉਹਨਾਂ ਨੇ ਮਾੜੀ ਚੀਜ਼ ਤਾਂ ਕਿਸੇ ਨੂੰ ਕਹਿਣਾ ਹੀ ਨਹੀਂ। ਤੇ ਇਸ ਕਰਕੇ ਤੁਸੀਂ ਜੋ ਵੀ ਤੁਹਾਡੀ ਕਣਕ ਹੈ ਉਹਨੂੰ ਸਹੀ ਸਲਾਮਤ ਰੱਖਣ ਲਈ ਉਹਦੇ ਵਿੱਚ ਕੁਛ ਵੀ ਨਾ ਕਰੋ। ਪਾਣੀ ਦਾ ਧਿਆਨ ਰੱਖੋ, ਪਾਣੀ ਲਾਓ ਸਮੇਂ ਸਿਰ, ਪਤਲਾ ਪਾਣੀ ਲਾਓ, ਜ਼ਿਆਦਾ ਭਾਰਾ ਪਾਣੀ ਨਾ ਲਾਓ। ਤੇ ਜ਼ਰੂਰਤ ਅਨੁਸਾਰ ਜੇ ਜ਼ਰੂਰਤ ਪਈ ਤਾਂ ਅੱਗੇ ਆਪਾਂ ਕੋਈ ਤੇਲੇ ਤੁੱਪੇ ਵਾਲੀ ਸਪਰੇਅ ਕਰਾਂਗੇ, ਨਹੀਂ ਆਪਾਂ ਨੂੰ ਬਹੁਤੇ ਖਰਚੇ ਕਰਨ ਦੀ ਜ਼ਰੂਰਤ ਨਹੀਂ। ਤਾਂ ਬਾਕੀ ਜੇ ਤੁਹਾਡੇ ਵੀ ਕਿਸੇ ਨਦੀਨ ਨਾਸ਼ਕ ਦਵਾਈ ਨੇ ਖੇਤ ਦੇ ਵਿੱਚ ਬਾਕੀ ਜੇ ਤੁਹਾਡੇ ਵੀ ਖੇਤ ਦੇ ਵਿੱਚ ਕਿਸੇ ਨਦੀਨ ਨਾਸ਼ਕ ਦਵਾਈ ਨੇ ਨੁਕਸਾਨ ਕੀਤਾ ਤਾਂ ਉਹਦੇ ਬਾਰੇ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ, ਕੰਪਨੀ ਨਾਮ ਤੇ ਕੀ ਕੁਛ ਹੈ, ਤਾਂ ਕਿ ਜੋ ਅੱਗੇ ਆਉਣ ਵਾਲੇ ਸਾਲਾਂ ਦੇ ਵਿੱਚ ਕਿਸਾਨ ਨੂੰ ਸੁਚੇਤ ਕੀਤਾ ਜਾਵੇ ਇਹ ਦਵਾਈ ਆਹ ਨੁਕਸਾਨ ਕਰਦੀ ਹੈ, ਇਸ ਸਮੇਂ 'ਤੇ ਵਰਤੇ ਨਾ।
ਤੇ ਬਾਕੀ ਜੇ ਤੁਹਾਡੇ ਕਿਸੇ ਦਵਾਈ ਦੇ ਰਿਜ਼ਲਟ ਚੰਗੇ ਵੀ ਆਏ ਨੇ, ਤੁਹਾਡੇ ਗੁੱਲੀ ਡੰਡਾ ਬਹੁਤ ਸੀ ਤੇ ਤੁਸੀਂ ਦਵਾਈ ਵਰਤੀ ਹੈ ਕਿਸੇ ਚੰਗੀ ਕੰਪਨੀ ਦੀ, ਤਾਂ ਉਹਦੇ ਬਾਰੇ ਵੀ ਕਮੈਂਟ ਕਰਕੇ ਦੱਸਿਓ, ਤਾਂ ਜੋ ਕਿ ਆਪਾਂ ਨੂੰ ਉਹ ਵੀ ਪਤਾ ਲੱਗ ਸਕੇ ਵੀ ਅੱਗੇ ਆਉਣ ਵਾਲੇ ਦਿਨਾਂ, ਆਉਣ ਵਾਲੇ ਸਾਲਾਂ ਦੇ ਵਿੱਚ ਆਪਾਂ ਗੁੱਲੀ ਡੰਡੇ ਨੂੰ ਕਿਵੇਂ ਕੰਟਰੋਲ ਕਰਨਾ, ਕਿਹੜੀ ਦਵਾਈ ਨਾਲ। ਤਾਂ ਉਮੀਦ ਕਰਦਾ ਵੀਡੀਓ ਪਸੰਦ ਆਊਗੀ। ਵੀਡੀਓ ਪਸੰਦ ਆਈ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਿਲਦੇ ਆ ਨੈਕਸਟ ਵੀਡੀਓ 'ਚ।